Dhanasari Bani Bhagat Ravidas Ji ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਹਮ ਸਰ ਦੀਨ ਦਇਆਲ ਨ ਤੁਮ ਸਰ, ਅਬ ਪਤਿਆਰ ਕਿਆ ਕੀਜੈ। ਬਚਨੀ ਤੋਰ ਮੋਰ ਮਨ ਮਾਨੈ, ਜਨ ਕਉ ਪੂਰਨ ਦੀਜੈ। ਹਉ ਬਲ ਬਲ ਜਾਉ ਰਮਈਆ ਕਾਰਨੇ, ਕਾਰਨ ਕਵਨ ਅਬੋਲ। ਰਹਾਉ। ਬਹੁਤ ਜਨਮ ਵਿਛਰੇ ਥੇ ਮਾਧੋ, ਇਹੋ ਜਨਮ ਤੁਮਾਰੇ ਲੇਖੇ। ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਭਇਓ ਦਰਸ਼ਨ ਦੇਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸ਼ਬਦ ਭਗਤ ਰਵਿਦਾਸ ਜੀਆਂ ਦਾ ਧਨਾਸਰੀ ਰਾਗ ਵਿੱਚ ਉਚਾਰਨ ਕੀਤਾ ਹੋਇਆ ਹੈ। ਇਸ ਸ਼ਬਦ ਦੇ ਵਿੱਚ ਭਗਤ ਰਵਿਦਾਸ ਜੀ ਫਰਮਾਨ ਕਰਦੇ ਹਨ ਕਿ ਹੇ ਪ੍ਰਭੂ, ਸਾਨੂੰ ਤੈਥੋਂ ਵਿਛੜਿਆਂ ਨੂੰ ਬਹੁਤ ਸਮਾਂ ਹੋ ਗਿਆ, ਕਈ ਜਨਮ ਹੋ ਗਏ, ਕਈ ਯੁੱਗ ਨਿਕਲ ਗਏ, ਕਿ ਹੁਣ ਸਾਨੂੰ ਇਸ ਜਨਮ ਦੇ ਵਿੱਚ ਦਰਸ਼ਨ ਦੇ ਕੇ ਸਾਡਾ ਜੀਵਨ ਸਫਲਾ ਕਰੋ। ਇਸ ਦੇ ਲਈ ਗੁਰੂ ਸਾਹਿਬ ਫਰਮਾਨ ਕਰਦੇ ਹਨ, ਹਮ ਸਰ ਮੇਰੇ ਵਰਗਾ, ਸਰ ਕਹਿੰਦੇ ਨੇ ਵਰਗਾ ਬਰਾਬਰ ਦਾ, ਦੀਨ ਕੰਗਾਲ ਨਿਮਾਣਾ। ਹਮ ਸਰ ਦੀਨ ਦਇਆਲ ਨ ਤੁਮ ਸਰ, ਅਬ ਹੁਣ ਪਤਿਆਰ ਪਛਤਾਵਾ ਕਿਆ ਕੀਜੈ, ਕਰਨ ਦੀ ਲੋੜ ਨਹੀਂ। ਬਚਨੀ ਤੋਰ ਮੋਰ ਮਨ ਮਾਨੈ, ਬਚਨੀ ਤੋਰ ਤੇਰੀਆਂ ਗੱਲਾਂ ਕਰਕੇ, ਮੋਰ ਮੇਰਾ, ਮਾਨੈ ਮਨ ਪਤੀਜ ਜਾਏ। ਜਨ ਕਉ ਪੂਰਨ ਦੀਜੈ, ਪੂਰਨ ਪੂਰਨ ਭਰੋਸਾ।
ਇਸ ਦੇ ਲਈ ਭਗਤ ਰਵਿਦਾਸ ਜੀ ਫਰਮਾਨ ਕਰਦੇ ਹਨ ਕਿ ਹੇ ਮਾਧੋ, ਮੇਰੇ ਵਰਗਾ ਕੋਈ ਨਿਮਾਣਾ ਨਹੀਂ ਤੇ ਤੇਰੇ ਵਰਗਾ ਹਰ ਕੋਈ ਦਇਆ ਕਰਨ ਵਾਲਾ ਨਹੀਂ। ਮੇਰੀ ਕੰਗਾਲਤਾ ਦਾ ਹੁਣ ਹੋਰ ਪਛਤਾਵਾ ਕਰਨ ਦੀ ਲੋੜ ਨਹੀਂ। ਹੇ ਸੋਹਣੇ ਰਾਮ, ਮੈਨੂੰ ਦਾਸ ਨੂੰ ਇਹ ਪੂਰਨ ਸਿਦਕ ਬਖਸ਼ ਕਿ ਮੇਰਾ ਮਨ ਤੇਰੀ ਸਿਫਤ ਸਲਾਹ ਦੀਆਂ ਗੱਲਾਂ ਵਿੱਚ ਪਰਚ ਰਿਹਾ ਕਰੇ, ਮੇਰਾ ਮਨ ਤੇਰੀ ਯਾਦ ਦੇ ਵਿੱਚ ਜੁੜਿਆ ਰਿਹਾ ਕਰੇ। ਹਉ ਬਲ ਬਲ ਜਾਉ ਰਾਮਈਆ ਕਾਰਨੇ, ਰਮਈਆ ਕਾਰਨੇ ਸੋਹਣੇ ਰਾਮ ਤੋਂ। ਕਾਰਨ ਕਵਨ ਅਬੋਲ, ਕਵਨ ਕਿਸ ਕਾਰਨ, ਅਬੋਲ ਨਹੀਂ ਬੋਲਦਾ। ਭਗਤ ਰਵਿਦਾਸ ਜੀ ਫਰਮਾਨ ਕਰਦੇ ਹਨ ਕਿ ਹੇ ਸੋਹਣੇ ਰਾਮ, ਮੈਂ ਤੈਥੋਂ ਸਦਕੇ ਹਾਂ, ਤੂੰ ਕਿਸ ਗੱਲੋਂ ਮੇਰੇ ਨਾਲ ਨਹੀਂ ਬੋਲਦਾ। ਬਹੁਤ ਜਨਮ ਵਿਛਰੇ ਥੇ ਮਾਧੋ, ਮਾਧੋ ਹੇ ਮਾਧੋ, ਤੁਮਾਰੇ ਲੇਖੇ ਤੇਰੀ ਯਾਦ ਵਿੱਚ ਬੀਤੇ। ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਭਇਓ ਦਰਸ਼ਨ ਦੇਖੇ। ਰਵਿਦਾਸ ਜੀ ਆਖਦੇ ਹਨ ਕਿ ਹੇ ਮਾਧੋ, ਕਈ ਜਨਮਾਂ ਤੋਂ ਮੈਂ ਤੈਥੋਂ ਵਿਛੜਿਆ ਹਾਂ, ਕਈ ਜਨਮਾਂ ਦਾ ਮੈਂ ਤੈਥੋਂ ਵਿਛੜਿਆ ਆ ਰਿਹਾ ਹਾਂ, ਮਿਹਰ ਕਰ ਮੇਰਾ ਇਹ ਜਨਮ ਤੇਰੀ ਯਾਦ ਵਿੱਚ ਬੀਤੇ। ਤੇਰਾ ਦੀਦਾਰ ਕੀਤਿਆਂ ਬੜਾ ਚਿਰ ਹੋ ਗਿਆ, ਦਰਸ਼ਨ ਦੀ ਆਸ ਵਿੱਚ ਹੀ ਮੈਂ ਜਿਉਂਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।